ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਸੈਂਟਰਲ ਗਵਰਨਮੈਂਟ ਪੈਨਸ਼ਨਰ ਯੂਨੀਅਨ, ਜਿਨ੍ਹਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਸੰਘਰਸ਼ ਦੇ ਲਈ ਆਵਾਜ਼ ਬੁਲੰਦ ਕਰ ਦਿੱਤੀ ਹੈ। ਦਰਅਸਲ ਇਹਨਾਂ ਦਾ ਇਹ ਕਹਿਣਾ ਹੈ ਕਿ ਪੇ ਕਮਿਸ਼ਨ ਦੇ ਵਿੱਚ ਜਿਹੜਾ ਵਿਤਕਰਾ ਪਾਇਆ ਜਾ ਰਿਹਾ, ਉਸ ਖਿਲਾਫ ਇਹ ਰੋਸ ਕਰ ਰਹੇ ਨੇ। ਦਰਅਸਲ ਇਹਨਾਂ ਦਾ ਇਹ ਕਹਿਣਾ ਹੈ ਕਿ ਅੱਠਵਾਂ ਜਿਹੜਾ ਪੇ ਕਮਿਸ਼ਨ ਹੈ, ਉਸ ਦੇ ਵਿੱਚ ਸੋਧ ਦੇ ਲਈ ਜਿਹੜੀ ਸੈਸ਼ਨ ਦੇ ਵਿੱਚ ਕਾਰਵਾਈ ਹੋਣੀ ਹੈ, ਤਾਂ ਉਸ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਇਹ ਜਿਹੜਾ ਪੇ ਕਮਿਸ਼ਨ ਦੇ ਵਿੱਚ ਪੰਜਵੇਂ ਤੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਵਿਤਕਰਾ ਪਾਇਆ ਗਿਆ ਸੀ, ਜਿਸ ਨੂੰ ਉਸ ਵੇਲੇ ਵੀ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਗਿਆ ਸੀ ਤੇ ਹੁਣ ਵੀ ਅਜਿਹਾ ਹੀ ਕੀਤਾ ਜਾ ਰਿਹਾ ਹੈ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਦਰਮਿਆਨ ਸੈਂਟਰਲ ਪੈਨਸ਼ਨਰ ਜਿਹੜੇ ਯੂਨੀਅਨ ਹੈ, ਉਸ ਦੀ ਸੈਕਟਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ ਤੇ ਇਸ ਨੂੰ ਲੈ ਕੇ ਸੰਘਰਸ਼ ਦੇ ਲਈ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ?
ਮੇਰਾ ਨਾਮ ਮਨੋਹਰ ਲਾਲ ਟੁਟੇਜਾ ਜੀ, ਮੈਂ secretary Central Government Pension Association ਦਾ ਸੈਕਟਰੀ ਹਾਂ।
ਅੱਜ ਕੀ ਕਾਰਨ ਹੋਇਆ ਜੀ ਅੱਜ ਤੱਕ?
ਅੱਜ 3 ਤਰੀਕ ਨੂੰ ਸਾਡਾ ਜਿਹੜਾ ਅੱਠਵਾਂ ਪੇ ਕਮਿਸ਼ਨ ਦੇ ਵਿੱਚ ਉਹਦੇ 'ਚ ਸੋਧ ਕਾਨੂੰਨ ਜਿਹੜਾ ਲਾਗੂ ਪਾਰਲੀਮੈਂਟ 'ਚ ਪਾਸ ਕੀਤਾ ਗਿਆ, ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋਏ ਹਾਂ, ਕਿਉਂਕਿ ਇਹ ਜਿਹੜੀ ਵਿਤਕਰਾ ਪੈਨਸ਼ਨ, ਜਿਹੜੇ ਪੁਰਾਣੇ ਪੈਨਸ਼ਨਰ ਤੇ ਨਵੇਂ ਪੈਨਸ਼ਨਰ ਦੇ ਵਿੱਚ ਵਿਤਕਰਾ ਪਾਇਆ ਗਿਆ, ਉਸ ਨੂੰ ਵਿਤਕਰੇ ਨੂੰ ਖਤਮ ਕਰਨ ਵਾਸਤੇ, ਇਹਦੀ ਮੰਗ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ। ਔਰ ਇਹ ਪਹਿਲਾਂ ਪੰਜਵਾਂ ਤੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਇਸੇ ਤਰ੍ਹਾਂ ਹੀ ਫਰਕ ਪਾਇਆ ਗਿਆ ਸੀ, ਲੇਕਿਨ ਸਾਡੇ ਕਾਮਰੇਡਸ ਡੀਐਸ ਨਕਾਰਾ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਅਸੀਂ ਤੱਕ ਕੇਸ ਲੜਿਆ। ਸੁਪਰੀਮ ਕੋਰਟ ਨੇ ਕਿਹਾ ਵੀ ਕਿਸੇ ਵੀ ਵਿੱਚ ਤਰੀਕ ਦੇ ਹਿਸਾਬ ਨਾਲ ਜਾਂ ਕੈਟਾਗਰੀ ਦੇ ਹਿਸਾਬ ਨਾਲ ਕਿਸੇ ਪੈਨਸ਼ਨ 'ਚ ਫਰਕ ਨਹੀਂ ਜਾਇਆ ਸਕਦਾ, ਸਭ ਨੂੰ ਬਰਾਬਰ ਦਾ ਅਧਿਕਾਰ ਹੈ। ਸੰਵਿਧਾਨ ਦੇ ਵਿੱਚ ਸੈਕਸ਼ਨ ਆਰਟੀਕਲ 19 ਦੇ ਵਿੱਚ ਸਭ ਨੂੰ ਬਰਾਬਰ ਦਾ ਅਧਿਕਾਰ ਹੈ ਤੇ ਸਭ ਨੂੰ ਐਟ ਪਾਰ ਸਮਝਿਆ ਜਾਵੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਸਭ ਨੂੰ ਬਰਾਬਰ ਪੈਨਸ਼ਨ ਦਾ ਵਾਧਾ ਮਿਲਿਆ, ਸਭ ਕੁਝ ਬੈਨੀਫਿਟ ਮਿਲੇ। ਲੇਕਿਨ ਹੁਣ ਅੱਠਵਾਂ ਪੇ ਕਮਿਸ਼ਨ ਬੈਠਾ ਹੈ, ਉਹਦੇ ਵਿੱਚ ਜਿਹੜੀ ਸੋਧ ਕਾਨੂੰਨ ਪਾਸ ਕਰਕੇ ਉਹਨਾਂ ਦੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਵਿਤਕਰੇ ਨੂੰ ਖਤਮ ਕਰਨ ਵਾਸਤੇ ਉਹਨਾਂ 'ਚ ਵਿਤਕਰਾ ਜੋ ਪਾਇਆ, ਉਹਨੂੰ ਖਤਮ ਕਰਨ ਦੀ ਮੰਗ ਕੀਤੀ ਗਈ ਹੈ ਵੀ ਇਹ ਵਿਤਕਰਾ ਖਤਮ ਕੀਤਾ ਜਾਵੇ। ਉਸ ਨੂੰ ਲੈ ਕੇ ਸਾਡੀ ਇਹ ਜਿਹੜੀ ਐਸੋਸੀਏਸ਼ਨਾਂ ਸਾਰੀਆਂ ਇਕੱਠੀਆਂ ਹੋਈਆਂ, ਉਹਨਾਂ ਡਿਮਾਂਡ ਖੜੀ ਕੀਤੀ। ਫਿਰ ਸਰਕਾਰ ਨੇ ਆਨਲਾਈਨ ਮੀਟਿੰਗ, ਸਾਰੇ ਲੀਡਰਾਂ ਨਾਲ ਮੀਟਿੰਗ ਕੀਤੀ ਤੇ ਉਹਦੇ ਵਿੱਚ ਉਹਨਾਂ ਨੇ ਮੰਨਿਆ ਕਿ ਅਸੀਂ ਨਹੀਂ ਫਰਕ ਪਾਵਾਂਗੇ, ਕੋਈ ਫਰਕ ਨਹੀਂ ਹੋਏਗਾ, ਵਿਤਕਰਾ ਪੁਰਾਣੇ ਪੈਨਸ਼ਨਰ ਤੇ ਨਵੇਂ ਪੈਨਸ਼ਨਰ ਕੋ ਵਿਤਕਰਾ ਨਹੀਂ ਪਾਵਾਂਗੇ। ਪਰ ਉਹਦੇ ਵਿੱਚ ਸਾਡੇ ਲੀਡਰਾਂ ਨੇ ਕਿਹਾ ਵੀ ਤੁਸੀਂ ਇਸ ਦੇ ਵਿੱਚ ਇੱਕ ਕਲੈਰੀਫਿਕੇਸ਼ਨ ਨੋਟੀਫਿਕੇਸ਼ਨ ਜਾਰੀ ਕਰੋ ਤਾਂ ਕਿ ਸਾਡਾ ਜਿਹੜਾ ਸ਼ੱਕ ਹੈ, ਜਿਹੜੀ ਸੰਸ਼ਾ ਹੈ ਸਾਡੇ ਵਿੱਚ ਮਨ, ਉਹ ਸ਼ੰਕਾ ਦੂਰ ਹੋ ਸਕੇ। ਪਰ ਉਹ ਅੱਜ ਤੱਕ ਹਜੇ ਲਾਗੂ ਨਹੀਂ ਕੀਤਾ ਗਿਆ, ਉਹ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ। ਉਸ ਨੂੰ ਲੈ ਕੇ ਆਲ ਇੰਡੀਆ ਦੇ ਵਿੱਚ ਅੱਜ ਸਭ ਜਗ੍ਹਾ 12 ਵਜੇ ਤੱਕ ਧਰਨਾ ਰੱਖਿਆ ਗਿਆ, ਸੈਂਟਰ ਗਵਰਨਮੈਂਟ ਦਫ਼ਤਰਾਂ ਦੇ ਅੱਗੇ ਧਰਨਾ ਰੱਖਿਆ ਗਿਆ ਹੈ। ਉਸ ਨੂੰ ਮੱਦੇਨਜ਼ਰ ਅੱਜ ਅਸੀਂ ਸਾਰੇ ਮਹਿਕਮੇ ਦੇ ਵਿਭਾਗ ਦੇ ਇਕੱਠੇ ਹੋਏ ਆ ਕਰਮਚਾਰੀ, ਪੈਨਸ਼ਨਰਸ ਔਰ ਦੂਜੇ ਕਰਮਚਾਰੀਆਂ ਵੀ ਸਾਡਾ ਸਾਥ ਦਿੱਤਾ ਹੈ। ਪੈਨਸ਼ਨਰ ਆਪਣੇ ਐਮਈਐਸ ਪੈਨਸ਼ਨ ਵੀ ਐਸੋਸੀਏਸ਼ਨ ਵਾਲੇ ਵੀ ਆਏ ਹੈ, ਜਾਂ ਕਿ ਡਿਫੈਂਸ ਵਾਲੇ ਸਿਵਲੀਅਨ ਵੀ ਆਏ ਹੈ।
ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ ਜੀ ਸਰਕਾਰ?
ਅਗਲੀ ਰਣਨੀਤੀ ਜਿਹੜੀ ਸਾਡੀ Central Government All India Pension Association ਵੱਲੋਂ ਜਿਵੇਂ ਆਊਗੀ, ਅਸੀਂ ਉਵੇਂ ਕਰਾਂਗੇ। ਸਾਨੂੰ ਆਸ ਹੈ ਵੀ ਇਸੇ ਅੱਜ ਜਿਹੜਾ ਹੈ ਹੁਲਾਰਾ ਮਿਲੂਗਾ, ਹੁੰਗਾਰਾ ਮਿਲਿਆ, ਉਹ ਪੈਨਸ਼ਨ ਜ਼ਰੂਰ ਨੋਟੀਫਿਕੇਸ਼ਨ ਜਾਰੀ ਹੋ ਜਾਊਗੀ, ਨਹੀਂ ਤਾਂ ਫਿਰ ਜਿਵੇਂ ਉੱਤੋਂ ਕਾਲ ਆਊਗੀ, ਅਸੀਂ ਉਵੇਂ ਕਰਾਂਗੇ। ਬਹੁਤ ਬਹੁਤ ਤੁਹਾਡਾ ਪ੍ਰੈਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਪਹੁੰਚੇ, ਆਪਦਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।